ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਉੱਪਰ ਅੱਜ ਇੱਕ ਹਮਲਾ ਹੁੰਦਾ ਹੈ। ਇਸ ਹਮਲੇ ਦੌਰਾਨ ਦਿੱਲੀ ਦੀ ਮੁੱਖ ਮੰਤਰੀ ਨੂੰ ਗੰਭੀਰ ਸੱਟਾਂ ਵੀ ਲੱਗਦੀਆਂ ਨੇ। ਤਾਂ CCTV ਸਾਹਮਣੇ ਆਈ ਹੈ। ਇਸ ਹਮਲੇ ਦੇ ਵਿੱਚ ਇੱਕ CCTV footage ਸਾਹਮਣੇ ਆਈ ਹੈ, ਜਿਸ ਦੇ ਵਿੱਚ ਹਮਲਾਵਰ ਰੇਕੀ ਕਰਦਾ ਨਜ਼ਰ ਆ ਰਿਹਾ ਹੈ। ਹਮਲਾਵਰ ਤੁਸੀਂ ਦੇਖ ਸਕਦੇ ਹੋ ਕਿ ਉਸ ਰਿਹਾਇਸ਼ ਦੀ ਰੇਕੀ ਕਰਦਾ ਨਜ਼ਰ ਆ ਰਿਹਾ, ਜਿਸ ਰਿਹਾਇਸ਼ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਰਹਿ ਰਹੀ ਹੈ ਤੇ ਉਸੇ ਰਿਹਾਇਸ਼ ਦੇ ਵਿੱਚ ਹੀ ਆਪਣੇ ਦਫ਼ਤਰ ਦੇ ਵਿੱਚ ਸੁਣਵਾਈ ਕਰ ਰਹੀ ਸੀ। ਜਨਤਕ ਸੁਣਵਾਈ ਦੇ ਦੌਰਾਨ ਇਸ ਹਮਲਾਵਰ ਵੱਲੋਂ ਹਮਲਾ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਮਲੇ ਤੋਂ ਪਹਿਲਾਂ ਇਹ ਰੇਕੀ ਕਰਦਾ ਨਜ਼ਰ ਆਉਂਦਾ ਆ। ਹਾਲਾਂਕਿ ਰੇਕੀ ਦੇ ਦੌਰਾਨ ਕੁਝ ਤਸਵੀਰਾਂ ਮੋਬਾਈਲ ਦੇ ਉੱਪਰ ਵੀ ਖਿੱਚਦਾ ਨਜ਼ਰ ਆਉਂਦਾ ਆ। ਹਾਲਾਂਕਿ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਕਿ ਇਸ ਵਿਅਕਤੀ ਵੱਲੋਂ ਹਮਲੇ ਤੋਂ ਪਹਿਲਾਂ ਜਦੋਂ ਰੇਕੀ ਕੀਤੀ ਗਈ ਤਾਂ ਆਪਣੇ ਮੋਬਾਈਲ ਦੇ ਉੱਪਰ ਤਸਵੀਰਾਂ ਲਈਆਂ ਗਈਆਂ, ਵੀਡੀਓ ਬਣਾਈ ਗਈ ਇਸ ਰਿਹਾਇਸ਼ ਦੀ ਤੇ ਉਸ ਤੋਂ ਬਾਅਦ ਹਮਲੇ ਨੂੰ ਅੰਜਾਮ ਦਿੱਤਾ ਜਾਂਦਾ। ਦਰਅਸਲ ਅੱਜ ਜਦੋਂ ਰੇਖਾ ਗੁਪਤਾ, ਦਿੱਲੀ ਦੀ ਮੁੱਖ ਮੰਤਰੀ, ਜਨਤਕ ਬੈਠਕ ਦੌਰਾਨ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੀ ਸੀ ਤਾਂ ਰਾਜਕੋਟ ਦਾ ਇੱਕ ਨਿਵਾਸੀ ਰਾਜੇਸ਼ ਭਾਈ ਖਿਮਜੀ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿਸ ਦੀ ਉਮਰ ਤਕਰੀਬਨ 40 ਸਾਲ ਦੱਸੀ ਜਾ ਰਹੀ ਹੈ, ਉਹ ਆਪਣੇ ਕਿਸੇ ਮੁੱਦੇ ਨੂੰ ਲੈ ਕੇ ਰੇਖਾ ਗੁਪਤਾ ਨਾਲ ਮੁਲਾਕਾਤ ਕਰਨ ਆਉਂਦਾ ਹੈ। ਪਰ ਜਿਵੇਂ ਹੀ ਰੇਖਾ ਗੁਪਤਾ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਉਹ ਦਿੱਲੀ ਦੀ ਮੁੱਖ ਮੰਤਰੀ ਉੱਪਰ ਝਪਟ ਪੈਂਦਾ ਆ। ਤਾਂ ਅਜਿਹੇ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਦੇ ਵਾਲ ਤੱਕ ਉਹ ਫੜ ਲੈਂਦਾ ਆ। ਹਾਲਾਂਕਿ ਉੱਥੇ ਖੜੇ ਸੁਰੱਖਿਆ ਕਰਮੀ, ਪੁਲਿਸ ਅਧਿਕਾਰੀ ਅਤੇ ਹੋਰ ਜਿਹੜੇ ਲੋਕ ਉੱਥੇ ਮੌਜੂਦ ਹੁੰਦੇ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਕਿਵੇਂ ਨਾ ਕਿਵੇਂ